ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਨੇ ਵੀਰੇ? ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਅੱਜ ਵੀਰੇ ਬਸ ਆਪਾਂ ਇੱਕ ਛੋਟੀ ਜਿਹੀ ਗੱਲ ਕਰਾਂਗੇ, ਉਹ ਹੈਗੀ ਹੈ ਵੀ ਮਾਂ ਪਿਓ ਨੂੰ ਰੱਬ ਕਿਉਂ ਕਿਹਾ ਜਾਂਦਾ ਹੈ, ਜਾਂ ਮਾਂ ਪਿਓ ਨੂੰ ਰੱਬ ਬੰਦਾ ਕਦੋਂ ਸਮਝਦਾ ਹੈ। ਨਹੀਂ ਤਾਂ ਇੱਕ ਜਿਹੜਾ ਦੁਨਿਆਵੀ ਪੱਖ ਹੈ, ਉਹਦੇ ਵਿੱਚ ਤਾਂ ਰੌਲੇ ਚੱਲ ਚੱਲਦੇ ਹੀ ਰਹਿੰਦੇ ਆ। ਜਿਹੜਾ ਦੁਨਿਆਵੀ ਇੱਕ ਜਿਹੜਾ ਪੱਖ ਹੈਗਾ, ਉਹਦੇ ਵਿੱਚ ਤਾਂ ਰੌਲੇ ਚੱਲਦੇ ਹੀ ਰਹਿੰਦੇ ਆ। ਪਿਓ ਪੁੱਤ ਨਾਲ ਗੁੱਸੇ ਹੋ ਗਿਆ, ਪੁੱਤ ਪਿਓ ਨਾਲ ਗੁੱਸੇ ਹੋ ਗਿਆ, ਬੋਲਿਆ ਗਿਆ, ਉੱਚਾ ਨੀਵਾਂ ਹੋ ਗਿਆ, ਝਗੜੇ ਹੋ ਗਏ, ਹੋਰ ਹੋ ਗਏ, ਉਹ ਸਾਰਾ ਇੱਕ ਦੁ- ਦੁਨਿਆਵੀ ਪੱਖ ਰਹਿ ਗਿਆ। ਲੇਕਿਨ ਇੱਕ ਦੂਸਰਾ ਪੱਖ ਇੱਕ ਹੋਰ ਹੁੰਦਾ, ਉਹਦੇ ਵਿੱਚ ਕੀ ਹੁੰਦਾ ਹੈਗਾ ਵੀ ਜਦੋਂ ਤੁਸੀਂ ਆਪਦੇ ਆਪ ਨੂੰ ਸਮਝਣ ਲੱਗ ਜਾਂਦੇ ਹੋ, ਕੋਈ ਵੀ ਇਨਸਾਨ ਹੈ, ਜਦੋਂ ਉਹ ਉਸ ਪਰਮਾਤਮਾ ਨੂੰ ਯਾਦ ਕਰਦਾ, ਉਸ ਵਾਹਿਗੁਰੂ ਨੂੰ ਯਾਦ ਕਰਦਾ ਨਾ, ਜਦੋਂ ਉਹ ਆਪਦਾ ਧਿਆਨ ਲਗਾਉਂਦਾ, ਆਪਣੀ ਪਾਠ ਪੂਜਾ ਕਰਦਾ, ਜਦੋਂ ਨਾਮ ਸਿਮਰਨ ਕਰਦਾ, ਠੀਕ ਹੈ, ਤਾਂ ਉਦੋਂ ਉਹਨੂੰ ਜਦੋਂ ਗਿਆਨ ਹੁੰਦਾ, ਉਸ ਇਨਸਾਨ ਨੂੰ ਜਦੋਂ ਗਿਆਨ ਹੋ ਜਾਂਦਾ ਨਾ, ਤਾਂ ਗਿਆਨ ਹੋਣ ਤੋਂ ਬਾਅਦ ਜਦੋਂ ਉਹ ਪਰਮਾਤਮਾ ਦੇ ਅੱਗੇ ਨੀਵੀਂ ਪਾਉਂਦਾ, ਉਹਦੇ ਅੱਗੇ ਸਿਰ ਝੁਕਾਉਂਦਾ, ਠੀਕ ਹੈ ਜੀ, ਵੀ ਜੋ ਕੁਛ ਹੈ ਤੂੰ ਹੈ, ਅਤੇ ਬੰਦਾ ਇਨਸਾਨ ਉਹ ਵੀ ਹਾਂ ਵੀ ਮੈਨੂੰ ਪਰਮਾਤਮਾ ਮਿਲਿਆ, ਮੇਰੀ ਇਸ ਮੇਰੀ ਆਤਮਾ ਦਾ ਉ- ਉਧਾਰ ਹੋਇਆ। ਉਹ ਉਹ ਕਿਹੜੀ ਵਜ੍ਹਾ ਕਰਕੇ ਹੋਇਆ? ਕਿਉਂਕਿ ਉਸ ਇਨਸਾਨ ਨੇ ਮੇ ਮੈਨੂੰ ਜਨਮ ਦਿੱਤਾ। ਫੇਰ ਜਾ ਕੇ ਉਹ ਜਿਹੜਾ ਪਿਓ ਵਾਲਾ ਦਰਜਾ ਨਾ, ਉਹ ਉਹ ਉੱਥੇ ਜਾ ਜਾ ਕੇ ਕਨੈਕਸ਼ਨ ਜਿਹੜਾ ਹੈਗਾ ਉਹ ਜੁੜਦਾ ਵੀ ਉਸਨੇ ਮੈਨੂੰ ਜਨਮ ਦਿੱਤਾ ਤਾਂ ਮੈਂ ਮੈਂ ਆਪਣੀ ਆਤਮਾ ਦਾ ਉਧਾਰ ਕਰ ਸਕਿਆ। ਠੀਕ ਹੈ, ਸਮਝ ਗਏ ਤੁਸੀਂ ਹੈ ਨਾ, ਵੀ ਮੈਂ ਆਪਦੀ ਆਤਮਾ ਦਾ ਉਧਾਰ ਕਰ ਸਕਿਆ, ਵੀ ਹੇ ਪਰਮਾਤਮਾ, ਵੀ ਮੇਰੇ ਦੁੱਖ ਦਰਦ ਜਿਹੜੇ ਮੈਂ ਇਸ ਸੰਸਾਰ ਦੇ ਸੀਗੇ, ਮੈਂ ਇਸ ਸੰਸਾਰ ਨੂੰ ਸਮਝ ਸਕਿਆ, ਮੇਰੇ ਉਹ ਸਾਰੇ ਕੱਟੇ ਗਏ। ਠੀਕ ਹੈ, ਲੇਕਿਨ ਉਹ ਕੱਟੇ ਜਨਮਾਂ ਜਨਮਾਂ ਦੇ ਕੱਟੇ ਗਏ। ਉਹ ਜਨਮਾਂ ਜਨਮਾਂ ਦੇ ਕਿਵੇਂ ਕੱਟੇ ਗਏ? ਵੀ ਉਸ ਇਨਸਾਨ ਦੇ ਉਹ ਇੱਕ ਇਨਸਾਨ ਜਰੀਆ ਬਣਿਆ ਜੋ ਮੇਰੀ ਪਿਤਾ ਦੀ ਜਗ੍ਹਾ 'ਤੇ ਸੀ, ਉਹਦੀ ਵਜ੍ਹਾ ਕਰਕੇ ਮੈਂ ਇੱਥੇ ਆਇਆ। ਫਿਰ ਇਨਸਾਨ ਉਹਦੀ ਕਦਰ ਕਰਦਾ, ਫਿਰ ਤਾਂ ਕਰਕੇ ਕਹਿੰਦਾ ਵੀ ਉਹ ਰੱਬ ਹੈ। ਉਹਨੂੰ ਫਿਰ ਰੱਬ ਦਾ ਦਰਜਾ, ਇੱਕ ਮਾਂ ਪਿਓ ਮਾਂ ਬਾਪ ਨੂੰ ਫਿਰ ਰੱਬ ਦਾ ਦਰਜਾ ਦਿੱਤਾ ਜਾਂਦਾ। ਫਿਰ ਉਹ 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 ਦੇਣ ਲੱਗ ਜਾਂਦਾ। ਐ ਨਹੀਂ ਹੈਗਾ ਵੀ ਹਾਂ ਵੀ ਮੈਨੂੰ ਗਿਆਨ ਮਿਲ ਗਿਆ ਤਾਂ ਮੈਂ ਬਾਅਦ ਵਿੱਚ ਐਂ ਐਂ ਕਹਿਣ ਲੱਗ ਜਾ ਵੀ ਯਾਰ ਹਾਂ ਉਹ ਪਿਓ ਆ ਅਤੇ ਉਹ ਐ ਅਤੇ ਇਹ ਅਤੇ ਐ ਅਤੇ ਇਹ ਅਤੇ ਸਗੋਂ ਦੀ ਗਿਆਨ ਮਿਲਣ ਤੋਂ ਬਾਅਦ, ਆਪਾਂ ਨੂੰ ਸੁਰਤ ਆਉਣ ਤੋਂ ਬਾਅਦ ਤਾਂ ਸਗੋਂ ਦੀ ਆਪਾਂ ਨੂੰ ਮਾਂ ਪਿਓ ਨੂੰ ਪੂਜਣਾ ਚਾਹੀਦਾ। ਆਪਾਂ ਐਂ ਥੋੜ੍ਹਾ ਹੁੰਦਾ ਵੀ ਹਾਂ ਵੀ ਗਿਆਨ ਮਿਲਣ ਤੋਂ ਬਾਅਦ ਮਾਂ ਬਾਪ ਨੂੰ ਭੁੱਲ ਜਾਓ, ਇੱਦਾਂ ਨਹੀਂ ਹੁੰਦਾ।
ਠੀਕ ਹੈ, ਫਿਰ ਬੰਦਾ ਮਾਂ ਬਾਪ ਨੂੰ ਤਾਂ ਤਾਂ ਹੀ ਮਾਂ ਜਿਹੜਾ ਹੈਗਾ ਮਾਂ ਬਾਪ ਨੂੰ ਰੱਬ ਦਾ ਦਰਜਾ ਦਿੱਤਾ ਗਿਆ। ਇਹ ਇਸ ਤਰ੍ਹਾਂ ਦਾ ਇਹ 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 ਚੀਜ਼ ਵੀ ਇਹ ਇੱਕ ਪੱਖ ਹੁੰਦਾ ਜੋ ਕੁਝ ਇਨਸਾਨ ਸੋਚਦੇ, ਜੋ ਜਿਵੇਂ ਜਾਂ ਮੇਰੇ ਦਿਲ 'ਚ ਜਿਵੇਂ ਵਿਚਾਰ ਆਇਆ, ਹੋਰ ਵੀ ਭਰਾ ਹੋਣਗੇ ਜਿਨ੍ਹਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈਗਾ ਵਿਚਾਰ ਆਇਆ ਹੋਊਗਾ ਵੀ ਯਾਰ ਹਾਂ ਵੀ ਇਹ ਪੱਖ ਵੀ ਇੱਕ ਹੁੰਦਾ। ਤਾਂ ਬਾਕੀ ਖੁਸ਼ ਰਹੋ, ਮਿਲ ਕੇ ਰਹੋ, ਮਾਂ ਬਾਪ ਦਾ ਖਿਆਲ ਰੱਖੋ। ਜਿਹੜੇ ਇਨਸਾਨ 'ਤੇ ਬੀਤੀ ਹੁੰਦੀ ਹੈ ਉਹਨੂੰ ਪਤਾ ਹੁੰਦਾ। ਚਲੋ ਬਾਕੀ ਫਿਰ ਮਿਲਦੇ ਆ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਅਤੇ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ। ਅਤੇ ਬਾਕੀ ਭਰਾ ਹੌਲੀ ਹੌਲੀ ਜੁੜੀ ਜਾਂਦੇ ਆ, ਸਬਸਕ੍ਰਾਈਬ ਹੋ ਰਹੇ, ਸਬਸਕ੍ਰਾਈਬ ਕਰ ਰਹੇ ਨੇ, ਹੈ ਨਾ। ਤਾਂ ਚਲੋ ਮਾਲਕ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹਿਣ ਜਿੰਨੇ ਵੀ ਭਰਾ 'ਚ। ਬਾਹਲਾ ਉਹ ਕਹਿੰਦੇ ਆਪਾਂ ਬਾਬੇ ਬਾਹਲੀ ਭੀੜ ਨਹੀਂ ਇਕੱਠੀ ਕਰੀਦੀ ਹੁੰਦੀ, ਹੈ ਨਾ, ਬਾਹਲੀ ਭੀੜ ਨਹੀਂ ਪੱਕੀ ਇਕੱਠੀ ਕਰੀਦੀ ਹੁੰਦੀ। ਆਪਾਂ ਜਿੰਨੇ ਹੈਗੇ ਆ, ਜਿੰਨਾ ਆਪਣਾ ਪਰਿਵਾਰ ਹੁੰਦਾ ਨਾ, ਉਹਨੂੰ ਆਪਦੇ ਵਿਹੜੇ ਨੂੰ ਸਾਫ਼ ਰੱਖੋ ਬਸ। ਉਹ ਕਹਿੰਦਾ ਵੀ ਆਪਦਾ ਵਿਹੜਾ ਸਾਫ਼ ਰੱਖੋ, ਹੈ ਨਾ, ਆਪਦਾ ਘਰ ਸਾਫ਼ ਰੱਖੋ, ਮੁਹੱਲੇ ਵਾਲੀ ਗਲੀ ਸਾਫ਼ ਰੱਖਣ, ਹੌਲੀ ਹੌਲੀ ਸਾਰਾ ਸਾਫ਼ ਹੋ ਜਾਂਦਾ, ਹੌਲੀ ਹੌਲੀ ਸੱਤਿਆ ਜਾਂਦਾ। ਇਹ ਵੀ ਚਲੋ ਆਪਾਂ ਕਰਮਾਂ ਵਾਲੇ ਹਾਂ ਜਿਹੜੇ ਆਪਾਂ ਰੱਬ ਦਾ ਨਾਂ ਲਈ ਜਾਂਦੇ ਹਾਂ, ਲੇਕਿਨ ਜਿਹੜੇ ਆਉਣ ਵਾਲਾ ਸਮੇਂ ਹੈ ਨਾ, ਉਦੋਂ ਮੁੜ ਕੇ ਹੁਣ ਤਾਂ ਚਲੋ ਰੱਬ ਦਾ ਨਾਂ ਲੈ ਕੇ ਮਾੜੀ ਮੋਟੀ ਬੰਦੇ ਨੂੰ ਸੁਰਤ ਆ ਜਾਂਦੀ ਹੈ, ਬੰਦਾ ਸੰਭਲ ਜਾਂਦਾ। ਅਤੇ ਜਦੋਂ ਵੀਰੇ ਕੋਈ ਦੱਸਣ ਵਾਲਾ ਹੋਇਆ ਹੀ ਨਾ, ਫਿਰ ਉਦੋਂ। ਹੁਣ ਤਾਂ ਚਲੋ ਭਲਾ ਕਰੋ, ਚਾਹੇ ਆਹ ਨੈੱਟ ਹੈ, ਜੋ ਮਰਜ਼ੀ ਹੈ, ਚਾਹੇ ਫੋਨ ਹੈ, ਇਹਦੇ ਥਰੂ ਆਪਾਂ ਇੱਕ ਦੂਜੇ ਨਾਲ ਭਰਾ, ਭੈਣ ਭਰਾ ਗੱਲਾਂ ਕਰ ਲੈਂਦੇ ਹਾਂ, ਹੈ ਨਾ। ਅਤੇ ਜੇ ਇਹ ਕਨੈਕਸ਼ਨ ਹੋਊਗਾ ਹੀ ਨਾ ਤਾਂ ਬਹੁਤ ਔਖਾ ਹੋ ਜਾਂਦਾ ਹੈ। ਇਨਸਾਨ ਨੂੰ ਇਕੱਲੇ ਰਹਿਣਾ ਵੀ ਸਿੱਖੋ, ਆਪਣੇ ਆਪ ਨਾਲ ਗੱਲ ਕਰਨੀ ਵੀ ਸਿੱਖੋ ਵੀ ਤੁਸੀਂ ਕੁਛ ਵੀ ਨਾ ਹੋਵੇ ਨਾ, ਕੁਛ ਵੀ ਨਾ ਹੋਵੇ, ਤੁਸੀਂ ਖਾਲੀ ਹੈ, ਚਾਰੇ ਪਾਸੇ ਖਾਲੀ ਹੈ, ਤਾਂ ਤੁਹਾਨੂੰ ਇੱਕ ਸਹਾਰਾ ਹੋਵੇ ਤੁਹਾਡਾ ਕੋਈ, ਤਾਂ ਉਦੋਂ ਫਿਰ ਉਹ ਮਾਲਕ ਸਹਾਰਾ ਬਣਦਾ, ਫਿਰ ਉਹ ਰਸਤਾ ਦਿਖਾਉਂਦਾ। ਚਲੋ ਗੱਲਾਂ ਬਹੁਤ ਹੋ ਜਾਂਦੀਆਂ ਜੀ, ਫਿਰ ਵੀਡੀਓ ਵੀ ਬਹੁਤ ਲੰਬੀ ਹੋ ਜਾਂਦੀ ਹੈ। ਅਤੇ ਚਲੋ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ, ਲਵ you, ਖੁਸ਼ ਰਹੋ, ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜੈ ਸਾਈਆਂ ਦੀ, ਜੈ ਮਸਤਾਂ। ਫਿਰ ਮਿਲਦੇ ਹਾਂ ਵੀਰੇ।